ਤਾਂ ਜਾਣਕਾਰੀ ਆਈ ਹੈ ਜੀ ਬਿਜਲੀ ਦੇ ਕੱਟਾਂ ਨੂੰ ਲੈ ਕੇ। ਬਿਜਲੀ ਦੇ ਕੱਟ ਆ ਜਿਹੜੇ ਬਹੁਤ ਲੱਗ ਰਹੇ ਸੀ, ਪਰ ਹੁਣ ਬਿਜਲੀ ਦੇ ਕੱਟ ਜਿਹੜੇ ਨਹੀਂ ਲੱਗਣਗੇ। ਅੱਜ ਤੁਸੀਂ ਦੇਖ ਲਿਆ ਹੋਣਾ, ਬਿਜਲੀ ਹੈ ਜਿਹੜੀ ਘਰਾਂ ਦੇ ਵਿੱਚ ਨਹੀਂ ਗਈ, ਕਿਸੇ ਪ੍ਰਕਾਰ ਦਾ ਕੱਟ ਹੈ ਜਿਹੜਾ ਨਹੀਂ ਲੱਗਿਆ। ਤਾਂ ਝੋਨੇ ਦੇ ਸੀਜ਼ਨ ਦੌਰਾਨ ਕਿਸਾਨਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਬਿਜਲੀ ਜਿਹੜੀ ਖੇਤਾਂ ਵਾਲੀ ਮਿਲੂਗੀ ਤੇ ਹੁਣ ਘਰਾਂ ਦੇ ਵਿੱਚ ਬਿਜਲੀ ਦੇ ਕੱਟ ਹੈ ਜਿਹੜੇ ਨਹੀਂ ਲੱਗਣਗੇ, ਕਿਉਂਕਿ ਪੂਰੀ ਤਰ੍ਹਾਂ ਸਰਕਾਰ ਹੈ ਜਿਹੜੀ ਹੁਣ ਤਿਆਰ ਹੈ, ਉਹਨੇ ਤਿਆਰੀ ਕਰ ਲਈ ਹੈ ਕਿ ਬਿਜਲੀ ਦੀ ਕਿਸੇ ਪਾਸਿਓਂ ਕਮੀ ਹੈ ਜਿਹੜੀ ਨਹੀਂ ਹੋਏਗੀ, ਨਾ ਹੀ ਕੋਲੇ ਦੀ ਘਾਟ ਹੋਊਗੀ। ਇਸ ਤੋਂ ਇਲਾਵਾ ਬਿਜਲੀ ਮੰਤਰੀ ਨੇ ਹਰਭਜਨ ਸਿੰਘ ਈਟੀਓ, ਇਹਨਾਂ ਨੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਥਰਮਲ ਪਲਾਂਟ ਹੈ ਉੱਥੇ ਦੌਰਾ ਕੀਤਾ ਹੈ ਤੇ ਨਾਲ ਹੀ ਉੱਥੇ 540 ਮੈਗਾਵਾਟ ਬਿਜਲੀ ਦੇ ਉਤਪਾਦਨ ਦਾ ਕੰਮ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤਾਂ 24 ਘੰਟੇ ਲਗਾਤਾਰ ਹੁਣ ਬਿਜਲੀ ਹੈ ਜਿਹੜੀ ਉਹ ਘਰਾਂ ਦੇ ਵਿੱਚ ਮਿਲੇਗੀ। ਸੀਜ਼ਨ ਦੌਰਾਨ ਕਿਸਾਨਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਬਿਜਲੀ ਹੈ ਜਿਹੜੀ ਉਹ ਮਿਲਣੀ ਹੈ। ਕਿਸੇ ਪ੍ਰਕਾਰ ਦਾ ਕੋਈ ਵੀ ਲੰਬਾ ਕੱਟ ਹੈ ਜਿਹੜਾ ਉਹ ਹੁਣ ਨਹੀਂ ਲੱਗਣਾ। ਇਸ ਤੋਂ ਇਲਾਵਾ ਪੰਜਾਬ ਸਰਕਾਰ ਹੈ ਜਿਹੜੀ 125 ਮੈਗਾਵਾਟ ਦਾ ਸੋਲਰ ਪੈਨਲ ਲਾ ਰਹੀ ਹੈ, ਤਾਂ ਜੋ ਬਿਜਲੀ ਦੀ ਕਿਸੇ ਪਾਸਿਓਂ ਵੀ ਕਮੀ ਹੈ ਜਿਹੜੀ ਉਹ ਨਾ ਹੋਵੇ। ਆਹ ਨਿਊਜ਼ ਦੇਖ ਸਕਦੇ ਹੋ, ਆਨਲਾਈਨ ਨਿਊਜ਼ ਹੈ ਜਿਹੜੀ ਆ ਚੁੱਕੀ ਹੈ। ਕੱਲ੍ਹ ਨੂੰ ਅਖਬਾਰ ਦੇ ਵਿੱਚ ਵੀ ਇਹ ਨਿਊਜ਼ ਹੈ ਜਿਹੜੀ ਆ ਜਾਣੀ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਬਾਕੀਆਂ ਨਾਲ ਸ਼ੇਅਰ ਕਰ ਦਿਓ ਤੇ ਬਾਕੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ।